ਜੋ ਕੁਝ ਸ਼ੁਭਦੀਪ ਨੇ ਸੋਚਿਆ ਸੀ, ਉਹ ਵੀ ਗੁਰੂ ਦੀ ਕਿਰਪਾ ਨਾਲ ਸੱਚ ਹੀ ਹੋਇਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਦੋਸਤੋ, ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਤੇ ਕੱਲ ਪਰਸੋਂ ਦੀਆਂ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਦੀ Pregnant ਨੂੰ ਲੈ ਕੇ ਖਬਰਾਂ ਫੈਲਾਈਆਂ ਜਾ ਰਹੀਆਂ ਨੇ। ਆਖਰ ਕੀ ਹੋ ਸਕਦਾ ਹੈ ਸੱਚ? ਕੀ ਸੱਚ ਵਿੱਚ ਸਿੱਧੂ ਮੂਸੇਵਾਲੇ ਦੀ ਮਾਤਾ Charan Kaur pregnant ਨੇ? ਕੀ ਸੱਚ ਵਿੱਚ ਮਾਰਚ ਮਹੀਨੇ ਉਹਨਾਂ ਦੇ ਹਵੇਲੀ ਵਿੱਚ ਬੱਚੇ ਦੀਆਂ ਗੂੰਜਣਗੀਆਂ ਕਿਲਕਾਰੀਆਂ? ਦੋਸਤੋ, ਸੋਸ਼ਲ ਮੀਡੀਆ ਤੇ ਕਾਫੀ ਜਣਾਂ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਨਵਾਂ ਬੱਚਾ ਆ ਰਿਹਾ ਹੈ, ਪਰ ਬਲਕੌਰ ਸਿੰਘ ਸਿੱਧੂ ਦੇ ਵੱਲੋਂ ਕੋਈ ਵੀ ਹਾਲੇ ਐਦਾਂ ਦੀ ਨਿਊਜ਼ ਬਾਰੇ ਸਾਡੇ ਨਾਲ ਜਾਣਕਾਰੀ ਨਹੀਂ ਸਾਂਝੀ ਕੀਤੀ ਅਤੇ ਨਾ ਹੀ Charan Kaur ਜੀ ਨੇ ਸਾਡੇ ਨਾਲ ਪ੍ਰੈਗਨੈਂਸੀ ਨੂੰ ਲੈ ਕੇ ਕੋਈ ਵੀ ਜਾਣਕਾਰੀ ਅਪਡੇਟ ਸਾਂਝੀ ਨਹੀਂ ਕੀਤੀ। ਜੋ ਵੀ ਖਬਰਾਂ ਮਿਲ ਰਹੀਆਂ ਨੇ, ਸੂਤਰਾਂ ਦੇ ਦੱਸੇ ਜਾਣ ਮੁਤਾਬਕ ਹੀ ਹਰ ਕੋਈ ਕਹਿ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਘਰ ਆਉਣ ਵਾਲੀਆਂ ਨੇ ਖੁਸ਼ੀਆਂ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਨੇ ਕਿਹਾ ਹੈ ਕਿ Charan Kaur pregnant ਨੇ ਅਤੇ ਉਹਨਾਂ ਨੇ IVF ਰਾਹੀਂ ਬੇਬੀ ਨੂੰ ਜਨਮ ਦੇਣਗੇ, ਜੋ ਕਿ ਹਾਲੇ ਇਸ ਟਾਈਮ ਉਹ ਬਾਹਰਲੇ ਵਿਦੇਸ਼ ਵਿੱਚ ਡਾਕਟਰਾਂ ਦੀ ਨਿਗਰਾਨੀ ਹੇਠ ਹੈ, ਉਹਨਾਂ ਦਾ ਸਭ ਇਲਾਜ ਹੋ ਰਿਹਾ ਹੈ ਅਤੇ ਨਾ ਹੀ Charan Kaur ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਐਕਟਿਵ ਨੇ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਿਓ ਜੀ।